ਸਟਾਰਟ। ਪੁਰਾਣੀ ਸੰਸਦ ਦੇ ਕੇਂਦਰੀ ਹਾਲ ਵਿੱਚ ਕੌਮੀ ਜਮਹੂਰੀ ਗੱਠਜੋੜ ਦੇ ਚੁਣੇ ਗਏ ਸੰਸਦ ਮੈਂਬਰਾਂ ਅਤੇ ਗੱਠਜੋੜ ਦੇ ਆਗੂਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਵਾਰ ਫਿਰ ਆਪਣਾ ਆਗੂ ਚੁਣ ਲਿਆ ਹੈ ਡੰਡੀ। ਇੱਕ ਵਾਰ ਫਿਰ ਆਪਣਾ ਨੇਤਾ ਚੁਣਨ ਤੋਂ ਬਾਅਦ ਉਨ੍ਹਾਂ ਵੱਲੋਂ ਰਾਸ਼ਟਰਪਤੀ ਨੂੰ ਆਪਣੇ ਸਮਰਥਨ ਦਾ ਪੱਤਰ ਸੌਂਪ ਦਿੱਤਾ ਗਿਆ ਹੈ ਡੰਡੀ। ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਐਤਵਾਰ 9 ਜੂਨ ਨੂੰ ਸਹੁੰ ਚੁੱਕਣਗੇ ਡੰਡੀ। ਪੁਰਾਣੀ ਸੰਸਦ ਦੇ ਕੇਂਦਰੀ ਹਾਲ ਵਿੱਚ ਜਿੱਥੇ ਗੱਠਜੋੜ ਦੀਆਂ ਦੂਸਰੀਆਂ ਪਾਰਟੀਆਂ ਨੇ ਮੋਦੀ ਨੂੰ ਸਮਰਥਨ ਦਿੰਦਿਆਂ ਨਵੀਂ ਬਣਨ ਵਾਲੀ ਸਰਕਾਰ ਸੰਬੰਧੀ ਆਪਣੇ ਭਾਵਪੂਰਤ ਵਿਚਾਰ ਰੱਖੇ, ਉੱਥੇ ਮੋਦੀ ਨੇ ਵੀ ਆਉਣ ਵਾਲੇ ਸਮੇਂ ਵਿੱਚ ਦੇਸ਼ ਦੇ ਵਿਕਾਸ ਦੀ ਗਤੀ ਨੂੰ ਹੋਰ ਤੇਜ਼ ਕਰਨ ਦੀ ਗੱਲ ਜ਼ੋਰ-ਸ਼ੋਰ ਨਾਲ ਕੀਤੀ ਡੰਡੀ। ਇਹ ਵੀ ਕਿ ਇਸ ਵਿਭਿੰਨਤਾਵਾਂ ਭਰਪੂਰ ਦੇਸ਼ ਵਿੱਚ ਹਰ ਇੱਕ ਦੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਏਗਾ ਅਤੇ ਸਾਂਝੀ ਰਾਏ ਨਾਲ ਬਣਾਈਆਂ ਗਈਆਂ ਨੀਤੀਆਂ ਨੂੰ ਅੱਗੇ ਵਧਾਇਆ ਜਾਏਗਾ ਡੰਡੀ। ਉਹਨਾਂ ਨੇ ਕਈ ਪੱਖਾਂ ਤੋਂ ਇੰਡੀਆ ਗੱਠਜੋੜ ਦੇ ਆਗੂਆਂ ਨੂੰ ਵੀ ਆਪਣੀ ਆਲੋਚਨਾ ਦਾ ਨਿਸ਼ਾਨਾ ਬਣਾਇਆ ਅਤੇ ਇਹ ਵੀ ਕਿਹਾ ਕਿ ਉਹ ਲੋਕਤੰਤਰ ਅਤੇ ਸੰਵਿਧਾਨ ਬਾਰੇ ਲੋਕਾਂ ਵਿੱਚ ਕਈ ਤਰ੍ਹਾਂ ਦੇ ਭਰਮ-ਭੁਲੇਖੇ ਪਾ ਰਹੇ ਹਨ ਡੰਡੀ। ਇਹ ਵੀ ਕਿ ਚੋਣਾਂ ਦੌਰਾਨ ਉਹ ਵੋਟਾਂ ਲਈ ਇਲੈਕਟ੍ਰਾਨਿਕ ਵੋਟਿੰਗ ਮਸ਼ੀਨਾਂ ਬਾਰੇ ਵੀ ਕਈ ਸਵਾਲ ਖੜ੍ਹੇ ਕਰਦੇ ਰਹੇ ਹਨ, ਪਰ ਨਤੀਜੇ ਆਉਣ ਤੋਂ ਬਾਅਦ ਉਹ ਇਸ ਮਾਮਲੇ ਉੱਤੇ ਇਸ ਲਈ ਚੁੱਪ ਕਰ ਗਏ ਕਿਉਂਕਿ ਇਹਨਾਂ ਨਤੀਜਿਆਂ ਵਿੱਚ ਸਟਾਰਟ। ਉਹਨਾਂ ਦੇ ਸੰਸਦ ਮੈਂਬਰਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ ਡੰਡੀ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਇਸ ਸਮੇਂ ਬਣਿਆ ਲੋਕਤੰਤਰਿਕ ਗੱਠਜੋੜ ਪਹਿਲਾਂ ਨਾਲੋਂ ਵੀ ਵਧੇਰੇ ਸ਼ਕਤੀਸ਼ਾਲੀ ਹੈ ਡੰਡੀ। ਬਿਨਾਂ ਸ਼ੱਕ ਲੋਕ ਸਭਾ ਦੇ ਚੋਣ ਨਤੀਜਿਆਂ ਨੇ ਇੱਕ ਵਾਰ ਤਾਂ ਸਭ ਨੂੰ ਹੈਰਾਨ ਕਰ ਦਿੱਤਾ ਸੀ, ਕਿਉਂਕਿ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਆਗੂ ਆਪਣੀ ਪਾਰਟੀ ਅਤੇ ਲੋਕਤੰਤਰਿਕ ਗੱਠਜੋੜ ਦੀ ਜਿੱਤ ਦੇ ਜੋ ਵੱਡੇ ਦਾਅਵੇ ਕਰ ਰਹੇ ਸਨ, ਉਹ ਦਾਅਵੇ ਪੂਰੇ ਨਹੀਂ ਹੋ ਸਕੇ ਡੰਡੀ। ਇਸ ਵਾਰ ਭਾਜਪਾ ਨੇ ਲੋਕ ਸਭਾ ਵਿੱਚ ਆਪਣੇ ਸੰਸਦ ਮੈਂਬਰਾਂ ਦਾ ਨਿਸ਼ਾਨਾ 370 ਦਾ ਅਤੇ ਗੱਠਜੋੜ ਲਈ ਨਿਸ਼ਾਨਾ 400 ਤੋਂ ਵੱਧ ਸੀਟਾਂ ਦਾ ਮਿੱਥਿਆ ਸੀ ਡੰਡੀ। ਇਸ ਸਬੰਧੀ ਉਹਨਾਂ ਨੇ ਲਗਾਤਾਰ ਦਾਅਵੇ ਵੀ ਕੀਤੇ ਸਨ ਅਤੇ ਆਪਣੀ 10 ਸਾਲ ਦੀ ਸਰਕਾਰ ਦੀਆਂ ਅਨੇਕਾਂ ਪ੍ਰਾਪਤੀਆਂ ਨੂੰ ਵੀ ਗਿਣਾਇਆ ਸੀ, ਜਿਨ੍ਹਾਂ ਵਿੱਚ 80 ਕਰੋੜ ਦੇ ਲਗਭਗ ਲੋਕਾਂ ਨੂੰ ਮੁਫਤ ਅਨਾਜ ਦੇਣਾ, ਸਿਹਤ ਸੰਬੰਧੀ ਬੀਮਾ ਯੋਜਨਾ, ਪਾਣੀ ਤੋਂ ਲੈ ਕੇ ਘਰਾਂ ਵਿੱਚ ਕਰੋੜਾਂ ਪਖਾਨੇ ਤਿਆਰ ਕਰਵਾਉਣਾ ਅਤੇ ਲੋੜਵੰਦਾਂ ਲਈ ਕਰੋੜਾਂ ਹੀ ਘਰ ਬਣਾਉਣਾ ਆਦਿ ਸ਼ਾਮਲ ਸਨ ਡੰਡੀ। ਪਰ ਵਧੇਰੇ ਸੀਟਾਂ ਹਾਸਲ ਕਰਨ ਦੇ ਦਾਅਵੇ ਪੂਰੇ ਨਾ ਹੋ ਸਕੇ ਡੰਡੀ। ਲੋਕ ਸਭਾ ਦੀਆਂ 543 ਸੀਟਾਂ ਵਿੱਚੋਂ ਭਾਜਪਾ ਨੂੰ 240 ਸੀਟਾਂ ਹੀ ਪ੍ਰਾਪਤ ਹੋ ਸਕੀਆਂ, ਜਦੋਂ ਕਿ ਪਿਛਲੀ ਲੋਕ ਸਭਾ ਵਿੱਚ ਭਾਜਪਾ ਦੀਆਂ 303 ਸੀਟਾਂ ਸਨ ਡੰਡੀ। ਇਸ ਤਰ੍ਹਾਂ ਇਹ ਪਾਰਟੀ ਆਪਣੇ ਤੌਰ ਉੱਤੇ ਹੀ ਬਹੁਮਤ ਵਿੱਚ ਸੀ, ਪਰ ਇਸ ਵਾਰ ਪਾਰਟੀ ਵੱਲੋਂ ਆਪਣੇ ਤੌਰ ਉੱਤੇ ਬਹੁਮਤ ਪ੍ਰਾਪਤ।